ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਇਹ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਨਦੀਨਾਂ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ। ਜੇ ਕਿਸਾਨ ਵੀਰੋ ਪੰਦਰਾਂ, ਵੀਹ, ਪੱਚੀ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ ਦਵਾਈਆਂ ਦਾ ਰੁਝਾਨ ਬੜਾ ਘੱਟ ਹੁੰਦਾ ਸੀ। ਲੋਕ ਨਾ ਵੰਗਾਰ ਪਾਉਂਦੇ ਹੁੰਦੇ ਸੀ। ਸਾਡੀ ਸੰਭਾਲਾਂ ਦੀ ਗੱਲ ਆ, ਇਕੱਠੀ ਲਾਮ ਤੁਰਦੀ ਹੁੰਦੀ ਸੀ, ਹਰ ਇੱਕ ਕੋਈ ਕਿਸਾਨ ਆਪ ਜਾਂਦਾ ਸੀ ਜਾਂ ਕੋਈ ਆਪਦਾ ਸੀਰੀ ਭਿਆਲੀ ਭੇਜਦਾ ਹੁੰਦਾ ਸੀ। ਸਾਰੇ ਜਿਹੜੇ ਜ਼ਿਮੀਂਦਾਰ ਆ ਰਲ ਕੇ ਇਕੱਠੇ ਨਦੀਨ ਜਿਹੜੇ ਕਿ ਖੇਤਾਂ ਵਿੱਚੋਂ ਕੱਢਦੇ ਹੁੰਦੇ ਸੀ। ਸਾਡੇ ਇਹਨੂੰ ਤਾਲ ਕੱਢਣਾ ਕਹਿੰਦੇ ਆ। ਇਕੱਠਿਆਂ ਜਾਣਾ, ਰਲ ਮਿਲ ਮਿਲ ਕੇ ਰਹਿਣਾ, ਭਾਈਚਾਰਕ ਸਾਂਝ ਹੁੰਦੀ ਸੀ। ਅਤੇ ਹੁਣ ਅਸੀਂ ਘਰਾਂ 'ਚ ਇਕੱਲੇ ਇਕੱਲੇ ਰਹਿ ਗਏ ਹਾਂ। ਨਾ ਤਾਂ ਚੱਜ ਨਾਲ ਕੋਈ ਦਿਹਾੜੀਆ ਮਿਲਦਾ, ਦਿਹਾੜੀ ਕਰਕੇ ਹੀ ਕੋਈ ਰਾਜੀ ਨਹੀਂ ਹੈ, ਕੋਈ ਵਿਰਲਾ ਹੀ ਬੰਦਾ ਜਿਹੜਾ ਦਿਹਾੜੀ ਜਾਂਦਾ। ਸੋ ਇਹਨਾਂ ਗੱਲਾਂ ਕਰਕੇ ਹੀ ਅਸੀਂ ਦਵਾਈਆਂ ਵੱਲ ਆਏ ਹਾਂ ਅਤੇ ਅੱਜ ਉਹਨਾਂ ਦਵਾਈਆਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਕਿ ਕਿਹੜੀ ਕਿਹੜੀ ਦਵਾਈ ਨਾਲ ਆਪਾਂ ਨਦੀਨਾਂ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ। ਕਿਸਾਨ ਵੀਰੋ, ਅਸੀਂ ਨਾ ਖੁੰਝ ਜਾਂਦੇ ਹਾਂ। ਕਈ ਕਿਸਾਨ ਵੀਰ ਕੀ ਕਰਦੇ ਆ, ਮੈਨੂੰ ਪਰਸੋਂ ਚੌਥੇ ਫੋਨ ਆਇਆ ਸਾਡੇ ਪਿੰਡੋਂ ਹੀ ਕਿਸੇ ਸੱਜਣ ਦਾ, ਕਹਿੰਦਾ ਡਾਕਟਰ ਸਾਹਿਬ ਕੱਦੂ ਬਣੇ ਨੂੰ ਸੱਤ ਦਿਨ ਹੋ ਗਏ ਆ, ਬਈਏ ਮਿਲੇ ਨਹੀਂ, ਬਈਏ ਲੇਟ ਮਿਲੇ ਆ ਅਤੇ ਨਦੀਨ ਸਾਡੇ ਖੇਤਾਂ 'ਚ ਉੱਗਣ ਵੀ ਲੱਗ ਪਏ ਆ। ਕਹਿਣ ਤੋਂ ਭਾਵ ਅਸੀਂ ਖੁੰਝ ਗਏ ਨਾ। ਆ ਜਿਹੜੀ ਤੁਹਾਨੂੰ ਪਿੱਛੇ ਲਿਸਟ ਦਿਖਦੀ ਪਈ ਹੈ, ਇਹ ਸਾਰੀ ਲਿਸਟ ਇਹ ਇਹ ਹੈ ਵੀ ਆਪਾਂ ਝੋਨੇ ਦੀ ਲਵਾਈ ਤੋਂ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਜਾਂ ਕੱਦੂ ਕਰਨ ਤੋਂ ਕਹਿ ਲਓ, ਇੱਕ ਦਿਨ ਕੱਦੂ ਦਾ ਹੋ ਗਿਆ, ਅਗਲੇ ਦਿਨ ਝੋਨਾ ਲੱਗ ਗਿਆ ਅਤੇ ਉਦੋਂ ਅਗਲੇ ਦਿਨ ਤੀਜੇ ਦਿਨ ਅਸੀਂ ਦਵਾਈ ਪਾਉਣੀ ਪਾਉਣੀ ਹੈ। ਜੇ ਅਸੀਂ ਦਵਾਈ ਨਹੀਂ ਪਾਉਂਦੇ ਤਾਂ ਸਾਡੇ ਖੇਤਾਂ ਵਿੱਚ ਨਦੀਨ ਲਾਜ਼ਮੀ ਉੱਗਣਾ ਹੀ ਉੱਗਣਾ ਅਤੇ ਜੇ ਨਦੀਨ ਉੱਗ ਆਇਆ, ਉਹਨੇ ਸਾਡੇ ਝੋਨੇ ਨੂੰ ਵਧਣ ਨਹੀਂ ਦੇਣਾ, ਝੋਨੇ ਨੂੰ ਜਕੜ ਕੇ ਰੱਖ ਕੇ ਦੇਗਾ। ਸਾਡਾ ਮਤਲਬ ਕਿ ਬਾਅਦ 'ਚ ਖਰਚਾ ਵੱਧ ਹੋਵੇਗਾ। ਇਲਾਜ ਤੋਂ ਪਰਹੇਜ਼ ਚੰਗਾ। ਇਹ ਪਰਹੇਜ਼ ਵਾਲੀਆਂ ਦਵਾਈਆਂ ਜੇ ਅਸੀਂ ਪਹਿਲਾਂ ਕਰ ਲਾਂਗੇ, ਬਾਅਦ 'ਚ ਸਾਨੂੰ ਨਦੀਨ ਵਾਲੀਆਂ ਦਵਾਈਆਂ ਨਾ ਕਰਨੀਆਂ ਪੈਣਗੀਆਂ। ਕਿਸਾਨ ਵੀਰੋ, ਝੋਨੇ ਦੇ ਜਿਹੜੇ ਮੁੱਖ ਨਦੀਨ ਆ, ਸਵਾਂਕ, ਸਵਾਂਕੀ, ਝੋਨੇ ਦਾ ਮੋਥਾ, ਮੋਥੀ, ਛਤਰੀ ਵਾਲਾ ਮੋਥਾ ਆ ਗਿਆ, ਗੰਢੀ ਵਾਲਾ ਮੋਥਾ ਆ ਗਿਆ, ਝੋਨੇ ਦੀ ਘੂਈ ਆ ਗਈ, ਛੋਟੀ ਘੂਈ ਆ ਗਈ, ਕਣਕੀ ਆ ਗਈ, ਲੈਪਟੋਕਲੋਆ ਚੀਨੀ ਘਾਹ ਆ ਗਿਆ, ਮਿਰਚ ਬੂਟੀ ਆ ਗਈ, ਹੋਰ ਕਈ ਤਰ੍ਹਾਂ ਦੇ ਨਦੀਨ ਆ ਜਿਨ੍ਹਾਂ ਦੀ ਰੋਕਥਾਮ ਆ ਜਿਹੜੀ ਇਹਨਾਂ ਦਵਾਈਆਂ ਨਾਲ ਕੀਤੀ ਜਾ ਸਕਦੀ ਹੈ। ਅਤੇ ਇਹਨਾਂ ਇੱਕ ਨਾ ਦਵਾਈ ਪਾਉਣ ਦਾ ਤਰੀਕਾ ਬੜਾ ਕਾਰਗਰ ਹੈ, ਤੁਹਾਨੂੰ ਬਾਅਦ 'ਚ ਦੱਸਦਾ। ਪਹਿਲਾਂ ਇਹ ਇਹਦੇ ਬਾਰੇ ਆਪਾਂ ਵਿਸਥਾਰ ਨਾਲ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਬੂਟਾ ਕਲੋਰ ਆ। ਬੂਟਾ ਕਲੋਰ ਦੋ ਪਾਵਰਾਂ 'ਚ ਆਉਂਦਾ, ਪੰਜਾਹ ਈ ਸੀ 'ਚ ਆਉਂਦਾ, ਪੰਜਾਹ ਈ ਡਬਲਯੂ 'ਚ ਆਉਂਦਾ। ਇੱਕ ਮਚੈਟੀ ਦੇ ਨਾਂ 'ਤੇ ਆਉਂਦਾ ਅਤੇ ਇੱਕ ਫਾਸਟ ਮਿਕਸ ਦੇ ਨਾਂ 'ਤੇ ਆਉਂਦਾ। ਕਿਸਾਨ ਵੀਰੋ, ਇਹ ਜਿਹੜੇ ਬ੍ਰਾਂਡ ਨੇ ਮੈਂ ਤੁਹਾਨੂੰ ਦੱਸਦਾ ਪਿਆ ਵਾਂ, ਇਹਦੇ ਇਹ ਇਹ ਤੁਹਾਨੂੰ ਦੱਸਣ ਦਾ ਭਾਵ ਇਹ ਆ ਵੀ ਤੁਹਾਨੂੰ ਪਤਾ ਲੱਗ ਜੇ, ਕਿਉਂਕਿ ਇਹ ਬ੍ਰਾਂਡਾਂ ਦੇ ਨਾਲ ਹੀ ਕਈ ਦਵਾਈਆਂ ਮਸ਼ਹੂਰ ਹੁੰਦੀਆਂ, ਸਾਡੇ ਆਮ ਹੀ ਇਹ ਜਿਹੜੀ ਹੈ ਰਵਾਇਤ ਜਿਹੀ ਚੱਲਦੀ ਹੈ। ਪਰ ਜ਼ਰੂਰੀ ਨਹੀਂ ਤੁਸੀਂ ਇਹਨਾਂ ਬ੍ਰਾਂਡਾਂ ਦੀਆਂ ਹੀ ਦਵਾਈਆਂ ਕਰਨੀਆਂ। ਜਿਹੜੀ ਦਵਾਈ ਤੁਹਾਨੂੰ ਚੰਗੀ ਲੱਗਦੀ ਹੈ ਕਿਸੇ ਹੋਰ ਬ੍ਰਾਂਡ ਦੀ ਤੁਸੀਂ ਕਰ ਸਕਦੇ ਹੋ, ਪਰ ਹਾਂ ਪੱਕਾ ਬਿੱਲ ਜ਼ਰੂਰ ਤੁਸੀਂ ਨਾਲ ਲੈਣਾ। ਮੰਨ ਲਓ ਤੁਹਾਨੂੰ ਪੱਕਾ ਬਿੱਲ ਮਿਲਦਾ ਪਿਆ, ਇਹਦਾ ਮਤਲਬ ਦਵਾਈ ਸਹੀ ਹੈ। ਇਹ ਜਿਹੜੀ ਬੂਟਾ ਕਲੋਰ ਦੀ ਬਾਰਾਂ ਸੌ ਐਮ ਐਲ ਕਿੱਲੇ ਦੀ ਮਾਤਰਾ ਕਿਸਾਨ ਵੀਰੋ। ਅਤੇ ਇੱਕ ਹੋਰ ਗੱਲ ਕਿਸਾਨ ਵੀਰੋ, ਜੇ ਪਿਛਲੇ ਸਾਲ ਤੁਸੀਂ ਬੂਟਾ ਕਲੋਰ ਪਾਈ ਹੈ ਤਾਂ ਐਤਕੀ ਤੁਸੀਂ ਪ੍ਰਟੀਲਾ ਪਾਉਣੀ ਹੈ। ਕਹਿਣ ਤੋਂ ਭਾਵ ਆ, ਜਿਹੜੀ ਪਿਛਲੇ ਸਾਲ ਦਵਾਈ ਪਾਈ ਹੈ, ਅਗਲੇ ਸਾਲ ਉਹ ਦਵਾਈ ਨਹੀਂ ਪਾਉਣੀ। ਨਦੀਨਾਂ ਦੀ ਸਹਿਣਸ਼ੀਲਤਾ ਜਿਹੜੀ ਹੈ, ਸਹਿਣ ਸ਼ਕਤੀ ਜੇ ਆ ਗਈ ਤਾਂ ਨਦੀਨਾਂ ਨੇ ਢੀਠ ਹੋ ਜਾਣਾ, ਫਿਰ ਸਾਡੇ ਤੋਂ ਨਦੀਨ ਨਹੀਂ ਮਰਨੇ। ਅੱਗੇ ਆ ਗਈ ਅਨੀਲੋਫੋਸ ਆ, ਇਹ ਅਠਾਰਾਂ ਈਸੀ ਪਾਵਰ 'ਚ ਵੀ ਆਉਂਦੀ ਆ ਤੇ ਤੀਹ ਈਸੀ ਪਾਵਰ 'ਚ ਵੀ ਆਉਂਦੀ ਆ। ਇੱਕ ਐਰੀਜੋਨ ਦੇ ਨਾਂ ਤੇ ਆਉਂਦੀ ਹੈ, ਇੱਕ ਅਨੀਲੋ ਗਾਰਡ ਦੇ ਨਾਂ ਤੇ। ਐਰੀਜੋਨ ਜਿਹੜੀ ਸਾਢੇ ਅੱਠ ਸੌ ਐਮ ਐਲ ਕਿੱਲੇ ਦੀ ਮਾਤਰਾ, ਅਨੀਲੋ ਗਾਰਡ ਵਾਲੀ ਜਿਹੜੀ ਪੰਜ ਸੌ ਐਮ ਐਲ ਹੈ ਜਿਹੜੀ ਕਿੱਲੇ ਦੀ ਮਾਤਰਾ। ਜਿੱਥੇ ਕਣਕੀ ਘਾਹ ਹੁੰਦਾ ਹੈ, ਉੱਥੇ ਇਹ ਬਹੁਤ ਕਾਰਗਰ ਆ ਦਵਾਈ ਅਨੀਲੋਫਾਸ। ਤੇ ਤੀਜੇ ਤੇ ਆ ਗਈ ਆਪਣੀ ਪਟੀਲਾ ਕਲੋਰ, ਪੰਜਾਹ ਈਸੀ ਪਾਵਰ ਆ, ਦੂਜੀ ਸੈਂਤੀ ਈ ਡਬਲਯੂ ਪਾਵਰ ਆ। ਇੱਕ ਰਿਫਟ ਦੇ ਨਾਂ ਤੇ ਆਉਂਦੀ ਹੈ, ਇੱਕ ਰਿਫਟ ਪਲੱਸ ਦੇ ਨਾਂ ਤੇ ਆਉਂਦੀ ਹੈ। ਛੇ ਸੌ ਐਮ ਐਲ ਜਿਹੜੀ ਸਾਡੀ ਰਿਫਟ ਆ ਕਿੱਲੇ ਦੀ ਮਾਤਰਾ ਤੇ ਸਾਢੇ ਸੱਤ ਸੌ ਐਮ ਐਲ ਜਿਹੜੀ ਰਿਫਟ ਪਲੱਸ ਦੇ ਨਾਂ ਤੇ ਆਉਂਦੀ ਹੈ, ਉਹਦੀ ਮਾਤਰਾ ਆ। ਤੇ ਚੌਥੇ ਨੰਬਰ ਤੇ ਆ ਗਈ ਕਿਸਾਨ ਵੀਰੋ ਪਰੇਜੋਸਲਫਰਨ ਇਥਾਈਲ ਦਸ ਡਬਲਯੂ ਪੀ, ਇਹ ਸਾਥੀ ਦੇ ਨਾਂ ਤੇ ਆਉਂਦੀ ਹੈ, ਬੜੀ ਮਸ਼ਹੂਰ ਦਵਾਈ ਹੈ। ਮੈਂ ਵੀ ਪਨੀਰੀ ਦੇ ਵਿੱਚ ਐਤਕੀ ਸਾਥੀ ਪਾਈ ਸੀ, ਕਿਸੇ ਵੀ ਇੱਕ ਵੀ ਦਾਣਾ ਜਿਹੜਾ ਨਦੀਨ ਦਾ ਨਹੀਂ ਸਾਨੂੰ ਵੇਖਣ ਨੂੰ ਮਿਲਿਆ। ਇਹ ਸੱਠ ਤੋਂ ਅੱਸੀ ਗ੍ਰਾਮ ਜਿਹੜੀ ਇਹਦੀ ਕਿੱਲੇ ਦੀ ਮਾਤਰਾ ਕਿਸਾਨ ਵੀਰੋ। ਤੇ ਪੰਜਵੇਂ ਨੰਬਰ ਤੇ ਆ ਗਈ ਪੈਂਡੀਮੈਥਲਿਨ ਆ, ਜਿਹੜੀ ਤੀਹ ਈਸੀ ਸਟੰਪ ਦੇ ਨਾਂ ਨਾਲ ਜਾਣੀ ਜਾਂਦੀ ਹੈ। ਉਹਦੀ ਬਾਰਾਂ ਸੌ ਐਮ ਐਲ ਜਿਹੜੀ ਕਿੱਲੇ ਦੀ ਮਾਤਰਾ ਭਾਰੀਆਂ ਜ਼ਮੀਨਾਂ ਦੇ ਲਈ ਹੈ ਤੇ ਹਜ਼ਾਰ ਐਮ ਐਲ ਆ ਜਿਹੜੀ ਉਹ ਹਲਕੀਆਂ ਜ਼ਮੀਨਾਂ ਲਈ ਤੁਸੀਂ ਵਰਤ ਸਕਦੇ ਹੋ। ਤੇ ਛੇਵੀਂ ਐਤਕੀ ਇੱਕ ਨਵੀਂ ਦਵਾਈ ਹੈ, ਕਿਸਾਨ ਵੀਰਾਂ ਨੇ ਤਜਰਬਾ ਵੀ ਕੀਤਾ, ਪਿਨੋਕਸੁਲਮ ਪੁਆਇੰਟ ਸਤਾਨਵੇਂ ਪਰਸੈਂਟ ਪਲੱਸ ਬੂਟਾਕਲੋਰ ਅਠੱਤੀ ਪੁਆਇੰਟ ਅੱਠ ਪਰਸੈਂਟ ਐਸਸੀ, ਇਹਦੀ ਅੱਠ ਸੌ ਐਮ ਐਲ ਮਾਤਰਾ ਆ ਕਿਸਾਨ ਵੀਰੋ ਕਿੱਲੇ ਦੀ। ਤੇ ਹੋਰ ਕਿਸਾਨ ਵੀਰਾਂ ਦੇ ਜਿਵੇਂ ਤਜਰਬੇ ਆ, ਜਿੱਥੇ ਮੰਨ ਲਓ ਗੰਢੀ ਵਾਲਾ ਮੋਥਾ ਆ, ਸਾਡੇ ਮੁਰਕ ਆ ਜਾਂ ਘੂਈ ਵਗੈਰਾ ਆ, ਝੋਨੇ ਦੀ ਘੂਈ ਆ, ਛੋਟੀ ਘੂਈ ਆ, ਉਹ ਨਹੀਂ ਮਰਦੀ, ਉੱਥੇ ਕਿਸਾਨ ਵੀਰ ਕੀ ਕਰਦੇ ਆ, ਕਈ ਕਿਸਾਨ ਵੀਰ ਕੀ ਕਰਦੇ ਆ, ਪਟੀਲਾ ਕਲੋਰ ਦੇ ਨਾਲ ਜਿਹੜੀ ਆਪਣੀ ਐਲਮਿਕਸ ਹੈ ਜਿਹੜੀ ਅੱਠ ਗ੍ਰਾਮ ਆ, ਇਹਦੇ 'ਚ ਕਲੋਰੋਮਿਊਰਨ ਸਾਲਟ ਹੁੰਦਾ ਤੇ ਮੈਟਸਲਫਰਨ ਸਾਲਟ ਹੁੰਦਾ, ਇਹ ਇਹਦੀ ਇਹਦੀ ਇਹ ਵੀ ਇਹ ਵੀ ਰਲਾ ਕੇ ਪਾ ਦਿੰਦੇ ਆ ਤੇ ਕਾਫੀ ਹੱਦ ਤੱਕ ਉਹਨਾਂ ਨੂੰ ਅਸਰ ਜਿਹੜਾ ਮਿਲਿਆ ਵਾ। ਤੇ ਸਾਥੀ ਵੀ ਕਈ ਕਿਸਾਨ ਵੀਰ ਕੀ ਕਰਦੇ ਆ, ਰਲਾ ਕੇ ਪਾ ਲੈਂਦੇ ਆ। ਤੇ ਹੋਰ ਕਿਸਾਨਾਂ ਦੇ ਆਪੋ ਆਪਣੇ ਵੀ ਤਜਰਬੇ ਆ। ਪਰ ਇਹ ਜਿਹੜੀਆਂ ਦਵਾਈਆਂ ਕਿਸਾਨ ਵੀਰੋ, ਇਹ ਪਾਉਣ ਦਾ ਤਰੀਕਾ ਬੜਾ ਇਹਨਾਂ ਦਾ ਮਹੱਤਵਪੂਰਨ ਆ। ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਇਹ ਦਵਾਈਆਂ ਆਪਾਂ ਪਾਉਣੀਆਂ ਖੇਤ ਦੇ ਵਿੱਚ, ਪਾਣੀ ਖੜਾ ਹੋਵੇ, ਖੜੇ ਪਾਣੀ 'ਚ ਪਾਉਣੀਆਂ ਤੇ ਘੱਟੋ ਘੱਟ ਅਸੀਂ ਸੱਤ ਦਿਨ ਪਾਣੀ ਸੁੱਕੇ ਨਾ, ਫਿਰ ਇਹਨਾਂ ਦਾ ਅਸਰ ਵੇਖਿਓ, ਇੱਕ ਵੀ ਦਾਣਾ ਨਦੀਨ ਦਾ ਨਹੀਂ ਉੱਗਦਾ। ਕਿਉਂਕਿ ਅਸੀਂ ਨਾ ਅਵੇਸਲਾਪਣ ਸਾਨੂੰ ਮਾਰ ਜਾਂਦਾ, ਦਵਾਈ ਤਾਂ ਅਸੀਂ ਪਾਈ ਹੁੰਦੀ ਆ, ਦੂਜੇ ਦਿਨ ਸਾਡਾ ਖੇਤ ਸੁੱਕ ਜਾਂਦਾ, ਨਦੀਨ ਨੇ ਉੱਗਣਾ ਹੀ ਉੱਗਣਾ। ਜਾਂ ਪਿੱਛੇ ਤੁਹਾਨੂੰ ਦੱਸਿਆ ਵੀ ਸੱਤ ਦਿਨ ਦਵਾਈ ਹੋਈ ਨਹੀਂ ਪਾਈ, ਨਦੀਨ ਨੇ ਆਪੇ ਹੀ ਉੱਗਣਾ ਉੱਗਣਾ। ਤੇ ਅਸੀਂ ਕੀ ਕਰਦੇ ਹਾਂ, ਕਈ ਵਾਰੀ ਅਸੀਂ ਸਿੱਧੀ ਢੱਕਣ ਜਿਹਾ ਬਣਿਆ ਹੁੰਦਾ ਦਵਾਈਆਂ ਦਾ, ਸਿੱਧੀ ਪਾ ਦਿੰਦੇ ਹਾਂ ਜਾਂ ਡਰੰਮੀ 'ਚ ਰਲਾ ਕੇ ਪਾਉਣੇ ਆ। ਚਲੋ ਤੁਸੀਂ ਆਪਦੇ ਤਜਰਬੇ ਕਰਦੇ ਹੋ, ਠੀਕ ਆ, ਪਰ ਜਿਹੜਾ ਅਸਲ ਤਰੀਕਾ ਆ ਦਵਾਈ ਪਾਉਣ ਦਾ, ਆਹ ਜਿਹੜੀਆਂ ਦਵਾਈਆਂ ਪਾਉਣ ਦਾ, ਉਹ ਰੇਤ 'ਚ ਰਲਾ ਕੇ ਹੀ ਹੈ। ਸੱਠ ਕਿੱਲੋ ਦੇ ਕਰੀਬ ਆਪਾਂ ਰੇਤ ਲੈਣੀ ਹੈ, ਉਹਦੇ 'ਚ ਰਲਾ ਕੇ ਖੜ੍ਹੇ ਪਾਣੀ ਦੇ ਵਿੱਚ ਆਪਾਂ ਛਿੱਟਾ ਦੇਣਾ, ਫਿਰ ਦੇਖਿਓ ਦਵਾਈ ਕਿਵੇਂ ਅਸਰ ਕਰੇਗੀ। ਕਹਿਣ ਤੋਂ ਭਾਵ ਹੈ ਨਾ, ਡਰੰਮੀ ਨਾਲ ਦਵਾਈ ਕਰਨੀ ਸੌਖੀ ਹੈ, ਤੇ ਰੇਤ ਇਕੱਠੀ ਕਰਨੀ, ਰਲਾਉਣੀ, ਤਾਮਝਾਮ ਕਰਨਾ ਸਾਨੂੰ ਔਖਾ ਲੱਗਦਾ। ਖੇਚਲ ਕਿਸਾਨ ਵੀਰੋ ਸਾਨੂੰ ਮਾਰਦੀ ਪਈ ਹੈ ਵੀ ਕਿਹੜਾ ਖੇਚਲ ਕਰੇਗਾ। ਪਰ ਜੇ ਸਾਡੇ ਖਰਚੇ ਘਟਦੇ ਆ, ਮੈਂ ਅੱਗੇ ਵੀ ਕਿਹਾ ਸੀ, ਜਿੱਥੇ ਸਾਡਾ ਖਰਚਾ ਘੱਟ ਹੁੰਦਾ ਉੱਥੇ ਸਾਨੂੰ ਖੇਚਲ ਕਰ ਲੈਣੀ ਚਾਹੀਦੀ ਹੈ। ਤੇ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਇਹ ਦਵਾਈਆਂ ਲਿਸਟ ਆ, ਦੁਬਾਰਾ ਤੋਂ ਫਿਰ ਤੁਸੀਂ ਸਾਰੀਆਂ ਦੇਖ ਲਓ, ਸਕਰੀਨਸ਼ਾਟ ਆਪਦੇ ਲੈ ਲਿਆ ਜੇ। ਤੇ ਇਹਨਾਂ ਨੂੰ ਪਾਉਣ ਦਾ ਤਰੀਕਾ ਤੁਹਾਨੂੰ ਦੱਸ ਦਿੱਤਾ, ਖੁੰਝਣਾ ਨਹੀਂ ਹੈਗਾ। ਹਾਂ, ਜਿੱਥੇ ਜਿਹੜੇ ਕਿਸਾਨ ਵੀਰਾਂ ਨੇ ਦਵਾਈਆਂ ਨਹੀਂ ਕੀਤੀਆਂ, ਝੋਨੇ ਦੇ ਵਿੱਚ ਦੋ ਤਿੰਨ ਦਿਨਾਂ ਬਾਅਦ ਦਵਾਈ ਜਿਹੜੀ ਨਹੀਂ ਪਾਈ, ਉਹਨਾਂ ਦਾ ਖੇਤ ਨਦੀਨ ਉੱਗਦਾ, ਉਹ ਆਪਾਂ ਵੀਹ ਪੱਚੀ ਦਿਨਾਂ ਤੇ ਜਾ ਕੇ ਕਿਹੜੀ ਸਪਰੇਅ ਕਰ ਸਕਦੇ ਹਾਂ, ਅਗਲੀ ਵੀਡੀਓ ਆਪਾਂ ਉਹਦੇ ਬਾਬਤ ਹੀ ਬਣਾਵਾਂਗੇ। ਜਿਹੜੀ ਨਦੀਨਾਂ ਦੀ ਦੂਜਾ ਭਾਗ ਆਊਗਾ ਉਹਦੇ ਤੇ ਹੀ ਆ ਵੀ ਨਦੀਨ ਉੱਗਣ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ। ਕਹਿਣ ਤੋਂ ਭਾਵ ਕਿਸਾਨ ਵੀਰੋ ਜੁੜੇ ਰਿਹਾ ਜੇ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।